ਸਾਰੀ ਸੂਬੇ ਦੀ ਸਰਕਾਰ ਗਹਿਣੇ ਰੱਖ ਦਿੱਤੀ ਕੇਜਰੀਵਾਲ ਕੋਲੇ, ਇਹ ਬਹੁਤ ਸਾਡਾ ਵੱਡਾ ਇਸ਼ੂ। ਦੂਜੀ ਗੱਲ ਹੈ ਕਿ ਲਾਅ ਐਂਡ ਆਰਡਰ ਟੋਟਲ ਪੰਜਾਬ ਦੇ ਵਿੱਚ ਖਤਮ ਹੋ ਗਿਆ, ਡਿਵੈਲਪਮੈਂਟ ਬੰਦ ਹੋ ਰਹੀ ਹੈ, ਬੇਰੁਜ਼ਗਾਰੀ ਸਿਖਰਾਂ ਦੇ ਉੱਤੇ ਪਹੁੰਚ ਗਈ ਹੈ। ਇਹ ਸਾਰੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਰਲ ਕੇ ਇਕੱਠੇ ਹੋ ਕੇ ਸਾਨੂੰ ਕੁਝ ਕਰਨ ਦੀ ਲੋੜ।
ਉਹ ਤੇ ਪੁਰਾਣੀਆਂ ਸਰਕਾਰਾਂ ਦੇ ਇਲਜ਼ਾਮ ਲਾਈ ਜਾਂਦੇ ਕਿ ਸਾਰੀਆਂ ਬਾਕੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhvir Badl ਅਤੇ ਸਮੁੱਚੀ ਲੀਡਰਸ਼ਿਪ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੁੱਜੀ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਦੀ ਅੱਜ ਸ਼ੁਰੂਆਤ ਕਰਨ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਗਈ ਹੈ। ਅੱਜ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਅਟਾਰੀ ਹਲਕੇ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਸਮੁੱਚੀ ਲੀਡਰਸ਼ਿਪ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪੁੱਜੀ ਹੈ, ਜਿੱਥੇ ਉਹਨਾਂ ਨੇ ਪੰਜਾਬ ਬਚਾਓ ਤੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ।
ਔਰ ਇੱਥੇ ਸਾਨੂੰ ਇਹ ਹੈਗਾ ਕਿ ਵੀ ਪੰਜਾਬ ਨੂੰ ਅਸੀਂ ਬਚਾਉਣਾ ਆ ਅਸੀਂ, ਕਿਉਂਕਿ ਸਾਡੀ ਅਕਾਲੀ ਪਾਰਟੀ ਜਿਹੜੀ ਆ ਉਹ ਇੱਕ ਪੰਥਕ ਪਾਰਟੀ ਹੈ। ਪੰਜਾਬ ਦੇ ਹਿੱਤਾਂ ਦੇ ਵਿੱਚ ਹਮੇਸ਼ਾ ਸੋਚਿਆ ਹੈ ਇਸ ਪਾਰਟੀ ਨੇ। ਸੋ ਅੱਜ ਵੀ ਅਸੀਂ ਪੰਜਾਬ ਦੇ ਹਿੱਤ ਵਿੱਚ ਸੋਚਦੇ ਹੋਏ ਹੀ ਇਹ ਰੈਲੀ ਜਿਹੜੀ ਹੈ ਕੱਢੀ ਜਾ ਰਹੀ ਹੈ।
ਪੰਜਾਬ ਦੇ ਹਾਲਾਤ ਕਿੱਦਾਂ ਦੇਖ ਰਹੇ ਹੋ?
ਪੰਜਾਬ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਹਨ, ਕਿਉਂਕਿ ਪਹਿਲਾਂ ਤਾਂ ਸੀਗੇ ਖਿਡਾਰੀ ਤੱਕ ਇੱਥੋਂ ਤੱਕ ਸਾਡੇ ਨਿਕਲ ਕੇ ਆਉਂਦੇ ਸੀ। ਅੱਜ ਕੱਲ੍ਹ ਖਿਡਾਰੀ ਤਾਂ ਮੁੰਡਿਆਂ ਨੇ ਕੀ ਬਣਨਾ, ਉਹ ਤਾਂ ਨਸ਼ਿਆਂ ਦੇ ਵਿੱਚ ਵੜ ਗਏ। ਉਹਨਾਂ ਨੂੰ ਤਾਂ ਸਕੂਲ ਜਿਹੜੇ ਕਾਲਜਸ ਦੇ ਵਿੱਚ।
ਖਤਮ ਹੋ ਗਿਆ, ਆਰਥਿਕ ਪੱਖੋਂ ਤਬਾਹ ਕਰਤਾ ਅ, ਮਾਨ ਸਰਕਾਰ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ। ਔਰ ਇਸੇ ਤਰ੍ਹਾਂ ਅ, ਜਿਹੜਾ ਹੈ ਪੰਜਾਬ ਤੇ ਕਰਜ਼ਾ ਵੀ ਚੜ੍ਹਾਤਾ। ਜਿਹੜੇ ਕਰਜ਼ਿਆਂ ਦੇ ਲਾਹੁਣ ਦੀਆਂ ਗੱਲਾਂ ਕਰਦੇ ਸੀ, ਉਹ ਕਰਜ਼ਾ ਵੀ ਪੰਜਾਬ ਦੇ ਉੱਤੇ ਜਿਹੜਾ ਸੀ ਲੱਥਾ ਨੀਗਾ, ਸਗੋਂ ਹੋਰ ਕਰਜ਼ਾ ਜਿਹੜਾ ਹੈ ਚੜ੍ਹਿਆ ਪੰਜਾਬ ਦੀ ਧਰਤੀ ਤੇ। ਸੋ ਸ਼੍ਰੋਮਣੀ ਲੋਕੀ ਹੁਣ ਸੋਚਣ ਡਏ ਵੀ ਆ ਵੀ ਅਸੀਂ ਇਹ ਗਲਤੀ ਖਾ ਗਏ ਹਾਂ, ਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਵਾਸਤੇ ਲੋਕਾਂ ਨੇ ਮਨ ਬਣਾਇਆ। ਤੇ ਅੱਜ ਜ਼ਰੂਰਤ ਵੀ ਆ ਲੋਕਾਂ ਨੂੰ ਅ, ਆਪਣੇ ਜਾਗਰੂਕ ਕਰਨ ਦੀ। ਔਰ ਸ਼੍ਰੋਮਣੀ।
ਅੱਜ ਯਾਤਰਾ ਸ਼ੁਰੂ ਕੀਤੀ ਹੈ, ਪਰਮਾਤਮਾ ਮਿਹਰ ਕਰਨ ਜੀ, ਪਾਰਟੀ ਦੇ ਸਿਰ ਤੇ ਹੱਥ ਰੱਖਣ। ਆ ਪੰਜਾਬੀਆਂ ਦੀ ਕੌਮ ਦੀ ਕੌਮ ਦੀ ਜਥੇਬੰਦੀ ਹੈ ਤੇ ਪੰਜਾਬ ਜੋ ਹਾਲਾਤਾਂ 'ਚ ਜੀ ਹੈ, ਪਿਛਲੇ ਸੱਤ ਸਾਲਾਂ 'ਚ ਜੋ ਬਣ ਗਿਆ ਹੈ ਤੇ ਖਾਸ ਕਰਕੇ ਜੋ ਹਾਲਾਤ ਅੱਜ ਪਿਛਲੇ ਦੋ ਸਾਲਾਂ 'ਚ ਝਾੜੂ ਵਾਲਿਆਂ ਨੇ ਬਣਾ ਦਿੱਤੀ ਹੈ, ਪਰਮਾਤਮਾ ਚਰਨਾਂ ਅਰਦਾਸ ਬੇਨਤੀ ਕਰਦੇ ਹਾਂ ਕਿ ਮਿਹਰ ਰੱਖਣ ਪੰਜਾਬ ਦੇ ਸਿਰ ਤੇ, ਪਾਰਟੀ ਦੇ ਸਿਰ ਤੇ, ਕਿ ਤਕੜੇ ਹੋ ਕੇ ਅਸੀਂ ਪੰਜਾਬ ਦੀ ਵਾਸਤੇ ਜੋ ਜਥੇਬੰਦੀ ਬਣੀ ਹੈ, ਪੰਜਾਬ ਨੂੰ ਬਚਾਈਏ। ਸਾਰੀ ਸ- ਪੰਜਾਬੀਆਂ ਨੂੰ ਬੇਨਤੀ ਹੈ, ਖਾਲਸਾ ਪੰਥ ਨੂੰ ਬੇਨਤੀ ਹੈ, ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾ ਲਈਏ, ਆਪਣਾ ਹੀ ਆ ਘਰ ਹੈ।
ਬਾਦਲ ਸਾਹਿਬ, ਲੱਗਦਾ ਕਿ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ ਹੁਣ, ਪੰਜਾਬ ਦੇ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ।
ਕਿ ਪੰਜਾਬ ਦੇ ਹਾਲਾਤ ਇਸ ਥਾਂ ਦੇ ਉੱਤੇ ਪਹੁੰਚ ਗਏ ਹੈ ਕਿ ਪੰਜਾਬ ਦੀ ਜਨਤਾ ਅਗਰ ਨਾ ਜਾਗੀ ਇਕੱਠੀ ਨਾ ਹੋਈ, ਪਾਰਲੀਮੈਂਟ ਦੇ ਵਿੱਚ ਸਾਰਿਆਂ ਨੇ ਰਲ ਕੇ ਕੋਈ ਚੰਗਾ ਫੈਸਲਾ ਨਾ ਕੀਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਪੰਜਾਬ ਨੂੰ ਦੁਬਾਰਾ ਰਿਵਾਈਵ ਕਰਨਾ ਬਹੁਤ ਮੁਸ਼ਕਲ ਹੋ ਜਾਏਗਾ, ਕਿਉਂਕਿ ਪੰਜਾਬ ਇੱਕ ਬਹੁਤ ਵੱਡੇ ਸੰਕਟ ਦੇ ਵਿੱਚੋਂ ਨਿਕਲ ਰਿਹਾ, ਜਿਹਦੇ 'ਚ ਵਿੱਤੀ ਸੰਕਟ ਵੀ ਹੈ ਕਿ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਸਟੇਟ ਦੇ ਵਿੱਚ ਲਿਆ ਗਿਆ ਔਰ ਉਹ ਕਰਜ਼ਾ ਕੋਈ ਚੰਗੇ ਕੰਮ ਵਾਸਤੇ, ਡਿਵੈਲਪਮੈਂਟ ਵਾਸਤੇ ਨਹੀਂ ਹੈ, ਕੇਜਰੀਵਾਲ ਦੀਆਂ ਜਿਹੜੀਆਂ ਰਾਜਸੀ ਇੱਛਾਵਾਂ ਪੂਰੀਆਂ ਕਰਨ ਵਾਸਤੇ ਉਜਾੜਾ ਪੰਜਾਬ ਦਾ ਕੀਤਾ ਜਾ ਰਿਹਾ। ਹੈਲੀਕਾਪਟਰ ਸਾਡੇ ਇੱਥੋਂ, ਐਡਵਰਟਾਈਜ਼ਮੈਂਟ ਸੈਂਕੜੇ ਕਰੋੜਾਂ ਦੀ ਸਾਡੀ, ਖਰਚੇ ਸਿਕਿਉਰਟੀਆਂ ਸਾਡੀਆਂ ਤੇ ਜਿਹੜਾ ਕਰਜ਼ਾ ਸਾਡੇ ਸਿਰ ਤੇ, ਵਿਆਜ ਅਸੀਂ ਭਰੀਏ ਤੇ ਵਰਤਣਗੇ ਉਹ ਜਿਵੇਂ ਕੇਜਰੀਵਾਲ ਚਾਹੁੰਦੇ ਆ। ਸਾਰੀ ਸੂਬੇ ਦੀ ਸਰਕਾਰ ਗਹਿਣੇ ਰੱਖ ਦਿੱਤੀ ਕੇਜਰੀਵਾਲ ਕੋਲੇ, ਇਹ ਬਹੁਤ ਸਾਡਾ ਵੱਡਾ ਇਸ਼ੂ।
ਅੱਛਾ, ਉਹ ਕਹਿੰਦੇ ਨੇ ਕਿ
ਦੂਜੀ ਗੱਲ ਹੈ ਕਿ law and order total Punjab ਦੇ ਵਿੱਚ ਖਤਮ ਹੋ ਗਿਆ। ਲੁੱਟਾਂ ਖੋਹਾਂ, ਕਤਲਾਂ, ਡਾਕੇ, ਹਰ ਰੋਜ਼ ਇੱਕ ਵੀ ਬੰਦਾ ਕਿਤੇ ਅੱਜ ਸੇਫ ਨਹੀਂ ਮਹਿਸੂਸ ਹੁੰਦਾ। ਆ ਬਾਰਡਰ ਦੇ ਵਿੱਚ ਵਪਾਰ ਪਾਕਿਸਤਾਨ ਨਾਲ ਬੰਦ ਹੋਣ ਕਰਕੇ ਸਾਡੀ ਆਰਥਿਕਤਾ ਬਹੁਤ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਜਿਹੜੀ ਆ ਹੋ ਰਹੀ ਹੈ, ਜਿਹੜੀ ਹੈ ਡਿਵੈਲਪਮੈਂਟ ਬੰਦ ਹੋ ਰਹੀ ਹੈ, ਬੇਰੁਜ਼ਗਾਰੀ ਸਿਖਰਾਂ ਦੇ ਉੱਤੇ ਪਹੁੰਚ ਗਈ ਹੈ। ਇਹ ਸਾਰੇ ਮੁੱਦੇ ਆ ਜਿਨ੍ਹਾਂ ਦੇ ਉੱਤੇ ਰਲ ਕੇ ਇਕੱਠੇ ਹੋ ਕੇ ਸਾਨੂੰ ਕੁਝ ਕਰਨ ਦੀ ਲੋੜ।
ਉਹ ਤੇ ਪੁਰਾਣੀਆਂ ਸਰਕਾਰਾਂ ਦੇ ਇਲਜ਼ਾਮ ਲਾਈ ਜਾਂਦੇ ਕਿ ਸਾਰੀਆਂ ਬਾਕੀ ਸਰਕਾਰਾਂ ਹੀ ਕੀਤਾ ਆਪਾਂ ਨੇ ਸਹੀ।
ਚਲੋ ਅਸੀਂ ਹੁਣ ਲੋਕਾਂ ਦੀ ਕਚਹਿਰੀ 'ਚ ਸਾਰਾ ਪੱਖ ਰੱਖਾਂਗੇ, ਉਹ ਆਪਣਾ ਰੱਖਣ, ਅਸੀਂ ਆਪਣਾ ਰੱਖਾਂਗੇ। ਆ ਹੁਣ ਦਸ ਲੱਖ ਸੱਤਰ ਹਜ਼ਾਰ ਨੀਲੇ ਕਾਰਡ ਕੱਟ ਦਿੱਤੇ ਤੇ ਹੁਣ ਪਾਰਲੀਮੈਂਟ ਆ ਗਈ ਤੇ ਬਹਾਲ ਕਰ ਦਿੱਤੇ।
ਹੂੰ
ਤੇ ਜਿਹੜਾ ਇਹਨਾਂ ਲੋਕਾਂ ਨੇ ਢਾਈ ਹਜ਼ਾਰ ਢਾਈ ਹਜ਼ਾਰ ਰੁਪਏ ਕੁਇੰਟਲ ਕਣਕ ਲੈ ਕੇ ਦੋ ਸਾਲ ਗਰੀਬੀ 'ਚ ਖਾਧੀ ਆ, ਇਹ ਵੀ ਪੁਰਾਣੀਆਂ ਸਰਕਾਰਾਂ ਦਾ ਕਸੂਰ ਸੀ। ਪੁਰਾਣੀਆਂ ਤਾਂ ਦੇ ਕੇ ਗਈਆਂ ਸੀ, ਤੁਸੀਂ ਆ ਕੇ ਬੰਦ ਕਰਤਾ।
ਦੋ ਦਿਨ ਪਹਿਲੇ ਕਾਂਗਰਸ ਦੀ ਮੀਟਿੰਗ ਹੋਈ ਆ, ਉਹ ਆਪਸ ਵਿੱਚ ਹੀ ਉੱਥੇ ਝੜਪਦੇ ਨਜ਼ਰ ਆਏ।
ਚਲੋ ਉਹਨਾਂ ਦਾ ਆਪਣਾ ਇੰਟਰਨਲ ਮਸਲਾ, ਅਸੀਂ ਜਿਹੜੇ ਵੱਡੇ ਕਾਜ ਵਾਸਤੇ ਨਿਕਲੇ ਆ ਉੱਥੇ ਅਸੀਂ ਡਟ ਕੇ ਆਪਣਾ ਪਹਿਰਾ ਦਿਆਂ। Thank you.
Road map ਕੀ ਰਹਿਣ ਵਾਲਾ ਜੀ?
ਮੈਂ।